ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਹਲਕਾ ਡੇਰਾ ਬਾਬਾ ਨਾਨਕ 'ਚ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਇੱਕ ਮਸੀਹ ਭਾਈਚਾਰੇ ਦੇ ਇੱਕ ਧੜੇ ਵੱਲੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਡਾਕਟਰ ਚੀਮਾ ਅਤੇ ਮਸੀਹ ਭਾਈਚਾਰੇ ਦਰਮਿਆਨ ਰਵੀਕਰਨ ਸਿੰਘ ਕਾਹਲੋਂ ਵੱਲੋਂ ਇੱਕ ਮੀਟਿੰਗ ਕਰਵਾਈ ਗਈ, ਜਿਸ ਵਿੱਚ ਇੱਕ ਮਸੀਹ ਭਾਈਚਾਰੇ ਦੇ ਧੜੇ ਵੱਲੋਂ ਅਕਾਲੀ ਦਲ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਆਪਣਾ ਸਮਰਥਨ ਦਿੱਤਾ ਗਿਆ।
ਮਸੀਹ ਭਾਈਚਾਰੇ ਦਾ, ਸਾਰੇ ਪਾਸਟਰ ਸਾਹਿਬਾਨ ਦਾ ਔਰ ਜਿਹੜੇ ਪਾਰਟੀ ਦੇ ਸੀਨੀਅਰ ਸਾਡੇ ਆਗੂ ਨੇ ਅਗਸਤਨ ਦਾਸ ਜੀ ਦਾ, ਵਲੈਤੀ ਮਸੀਹ ਬੰਟੀ ਜੀ ਦਾ ਔਰ ਖਾਸ ਤੌਰ ਦੇ ਉੱਤੇ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇਹ ਏਡਾ ਵੱਡਾ ਇਕੱਠ ਹੋਇਆ, ਸਾਡੇ ਹਲਕੇ ਦੇ ਇੰਚਾਰਜ ਰਵੀ ਕਰਨ ਕਾਹਲੋਂ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਅੱਜ ਮੈਨੂੰ ਲੱਗਦਾ ਕਿ ਸਾਰਾ ਮਸੀਹ ਭਾਈਚਾਰਾ ਜਿਹੜਾ ਡੇਰਾ ਬਾਬਾ ਨਾਨਕ ਔਰ ਜਿੰਨੀਆਂ ਮਸੀਹ ਭਾਈਚਾਰੇ ਦੀਆਂ ਸਤਿਕਾਰ ਸ਼ਖਸੀਅਤਾਂ, ਮੈਂ ਉਹਨਾਂ ਦੇ ਵਿਚਾਰ ਵੀ ਸੁਣੇ ਆ ਖੁੱਲ੍ਹ ਕੇ ਔਰ ਐਡਾ ਵੱਡਾ ਸਮਰਥਨ ਵੀ ਉਹਨਾਂ ਨੇ ਦਿੱਤਾ, ਕਿਉਂਕਿ ਇਸ ਸੀਟ ਦੇ ਉੱਤੇ ਮਸੀਹ ਭਾਈਚਾਰੇ ਦੀ ਗਿਣਤੀ ਬਹੁਤ ਵੱਡੀ ਹੈ ਔਰ ਉਹ ਲੋਕ ਸ਼੍ਰੋਮਣੀ ਅਕਾਲੀ ਦਲ ਨੇ ਜੋ ਹਮੇਸ਼ਾ ਉਹਨਾਂ ਦੇ ਨਾਲ ਜਿਹੜਾ ਸਾਥੀ ਬਣ ਕੇ ਖੜਿਆ, ਹਰ ਸਕੀਮ ਦੇ ਵਿੱਚ ਉਹਨਾਂ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਜਿਹੜਾ ਸਹਿਯੋਗ ਮਸੀਹ ਭਾਈਚਾਰੇ ਦਾ ਕੀਤਾ ਜਾਵੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਵੀ। ਔਰ ਬਾਦਲ ਸਾਹਿਬ ਸਾਰੇ ਜਿੰਨੇ ਉਹਨਾਂ ਦੇ ਦਿਨ ਹੁੰਦੇ ਆ ਇੰਪੋਰਟੈਂਟ, ਚਾਹੇ ਕ੍ਰਿਸਮਸ ਹੈ ਜਾਂ ਹੋਰ ਆ, ਉਹਦੇ ਵਿੱਚ ਵੀ ਸ਼ਾਮਲ ਹੁੰਦੇ ਰਹੇ ਆ। ਇਸ ਕਰਕੇ ਬਹੁਤ ਨੇੜ ਦਾ ਰਿਸ਼ਤਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮਸੀਹ ਭਾਈਚਾਰੇ ਨਾਲ ਰਿਹਾ। ਸੋ ਅੱਜ ਉਹਨਾਂ ਨੇ ਸਮਰਥਨ ਦਾ ਐਲਾਨ ਕੀਤਾ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।
ਚੀ ਕਲੀਸਿਯਾ ਦਾ, ਸਾਰੇ ਪਾਸਟਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਤਗੜੇ ਤੌਰ ਤੇ ਫੈਸਲਾ ਲਿਆ ਵਾ ਕਿ ਆਉਣ ਵਾਲੀ ਜਿਹੜੀ ਸਾਡੀ ਜਿਹੜੀ ਚੱਲ ਰਹੀ ਇਲੈਕਸ਼ਨ ਹੈ ਵਾ ਪਾਰਲੀਮੈਂਟ ਦੇ ਵਿੱਚ, ਸਾਡੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਦਾ ਵੱਧ ਚੜ੍ਹ ਕੇ ਸਾਥ ਦੇਣ ਦਾ ਫੈਸਲਾ ਲਿਆ ਵਾ। ਕ੍ਰਿਸਚਨ ਬਰਾਦਰੀ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਅਹਿਮ ਰੋਲ ਨਿਭਾਉਂਦੀ ਆ ਜਿੱਤ ਹਾਰ ਦੇ ਵਿੱਚ। ਪਿਛਲੀ ਵਾਰੀ ਭਾਵੇਂ ਸਾਡਾ ਮੁਕਾਬਲਾ ਬਹੁਤ ਫਸਵਾਂ ਹੋਇਆ ਸੀ ਤੇ ਮੈਂ ਕਹਿਣਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਵੋਟਾਂ ਤੇ ਜੇ ਹਰਿਆ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਤੇ ਉਹ ਡੇਰਾ ਬਾਬਾ ਨਾਨਕ ਹਲਕੇ ਦਾ, ਜਿਹੜਾ ਦੋ ਸੌ ਤੇ ਚੌਂਤੀ ਵੋਟਾਂ ਦੇ ਨਾਲ ਅਸੀਂ ਹਾਰੇ ਸੀ। ਪਰ ਇਸ ਵਾਰ ਦੀ ਤਸਵੀਰ ਜਿਹੜੀ ਆ ਤੁਹਾਨੂੰ ਵੀ ਬਦਲੀ ਨਜ਼ਰ ਆ ਰਹੀ ਆ। ਲੋਕਾਂ ਦੇ ਵਿੱਚ ਜੋਸ਼, ਲੋਕਾਂ ਦੇ ਵਿੱਚ ਜਿਹੜਾ ਉਹ ਪਿਛਲੀ ਗਲਤੀ ਆ ਉਹਨੂੰ ਸੁਧਾਰਨ ਦਾ ਇੱਕ ਬੜਾ ਵੱਡਾ ਜਜ਼ਬਾ ਲੈ ਕੇ ਸਾਰੀ ਕਲੀਸਿਯਾ ਤੇ ਜਦੋਂ ਆਮ ਲੋਕ ਚੱਲ ਪੈਣ ਤੇ ਵੱਡੀਆਂ ਵੱਡੀਆਂ ਲੜਾਈਆਂ ਜਿਹੜੀਆਂ ਉਹ ਜਿੱਤੀਆਂ ਜਾ ਸਕਦੀਆਂ ਨੇ। ਤੇ ਜਿਹੜੀ ਮੌਜੂਦਾ ਸਰਕਾਰ ਆ, ਜਿਹੜੀ ਗਰੰਟੀਆਂ ਦੇ ਨਾਲ ਤੇ ਲੋਕਾਂ ਦੇ ਨਾਲ ਬਦਲਾਵ ਦੀ ਗੱਲ ਲੈ ਕੇ ਆਈ ਸੀ, ਉਹਨਾਂ ਨੇ ਵੀ ਜਿਹੜਾ ਲੋਕਾਂ ਨੇ ਦੋ ਸਾਲ ਦੇ ਵਿੱਚ ਉਹਦੇ ਵੀ ਕੰਮਕਾਜ ਦਾ ਜਿਹੜਾ ਵਾ ਸਮੀਖਿਆ ਕਰਨੀ ਆ, ਕਿਉਂਕਿ ਜਿਹੜੀਆਂ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਅਸੀਂ ਇੱਕ ਵੀ ਵਾਅਦਾ ਪੂਰਾ ਨਹੀਂ ਕਰ ਸਕੇ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੂੰਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵਰਗਵਾਸੀ ਉਹ ਜ਼ਬਾਨ ਤੇ ਇਲੈਕਸ਼ਨ ਲੜਦੇ ਹੁੰਦੇ ਸੀ, ਗਰੰਟੀਆਂ ਤੇ ਜਾਂ ਵਾਅਦੇ ਨਹੀਂ ਸੀ ਕਰਦੇ, ਉਹ ਜ਼ਬਾਨ ਆਪਣੀ ਦਿੰਦੇ ਹੁੰਦੇ ਸੀ ਤੇ ਜ਼ਬਾਨ ਤੇ ਹਮੇਸ਼ਾ ਹੀ ਉਹ ਪਹਿਰਾ ਦਿੱਤਾ। ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਸੁੱਖ ਸਹੂਲਤਾਂ ਅੱਜ ਤੱਕ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਸ਼ੁਰੂਆਤ ਕੀਤੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੀ ਸੀ। ਤੇ ਮੈਨੂੰ ਇਹ ਵਿਸ਼ਵਾਸ ਆ ਕਿ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਡੇ ਇੱਕ ਵਧੀਆ ਨੁਮਾਇੰਦੇ ਬਣ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੱਲ ਰੱਖਣਗੇ ਤੇ ਲੋਕ ਇਹਨਾਂ ਨੂੰ ਇੱਕ ਵੱਡੇ ਸਮਰਥਨ ਦੇ ਨਾਲ ਡੇਰਾ ਬਾਬਾ ਨਾਨਕ ਦੀ ਸੰਗਤ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੂਗੀ। ਮੈਂ ਇਹੋ ਹੀ
ਡਾਕਟਰ ਦਲਜੀਤ ਸਿੰਘ ਚੀਮਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਬਹੁਤ ਹੀ ਸਿਆਣੇ ਸੂਝਵਾਨ ਲੀਡਰ ਨੇ ਔਰ ਇਸ ਗੁਰਦਾਸਪੁਰ ਹਲਕੇ ਨੂੰ ਇੱਕ ਅੱਛੀ ਨੁਮਾਇੰਦਗੀ ਦੇ ਸਕਦੇ ਆ। ਸੋ ਸਾਡੇ ਹਲਕਾ ਡੇਰਾ ਬਾਬਾ ਨਾਨਕ ਤੋਂ ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਧਾਰਮਿਕ ਆਗੂ ਨੇ, ਪਾਸਟਰ ਸਾਹਿਬਾਨ ਔਰ ਦੂਜੇ ਵੀ ਸਾਡੇ ਸੋਸ਼ਲ ਆਗੂ ਜਿਹੜੇ ਆ, ਉਹਨਾਂ ਨੇ ਇਹਨਾਂ ਨੂੰ ਦੇਖ ਕੇ ਔਰ ਪਿਛਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਨੇ ਮਸੀਹ ਭਾਈਚਾਰੇ ਦਾ ਮਾਣ ਸਤਿਕਾਰ ਜਿਹੜਾ ਦਿੱਤਾ ਵਾ, ਉਹਨੂੰ ਦੇਖ ਕੇ ਅੱਜ ਮਸੀਹ ਭਾਈਚਾਰੇ ਨੇ ਫੈਸਲਾ ਕੀਤਾ ਕਿ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਵਾ ਉਹ ਵੱਡੀ ਗਿਣਤੀ ਦੇ ਵਿੱਚ ਪਾਸਟਰ ਸਾਹਿਬਾਨਾਂ ਦਾ ਪਹੁੰਚਣਾ, ਸਾਡੇ ਐਲਡਰਸ ਦਾ ਪਹੁੰਚਣਾ, ਇਹਨਾਂ ਨੂੰ ਸਮਰਥਨ ਆ। ਇਹ ਇੱਕ ਬੜੀ ਖੁਸ਼ਖਬਰੀ ਵਾਲੀ ਗੱਲ ਆ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਿ ਮਸੀਹ ਭਾਈਚਾਰੇ ਨੇ ਆਪ ਪ੍ਰੋਗਰਾਮ ਕੀਤਾ ਔਰ ਆਪ ਪ੍ਰੋਗਰਾਮ ਕਰਕੇ ਇਹਨਾਂ ਨੂੰ ਸਮਰਥਨ ਦਾ ਐਲਾਨ ਕੀਤਾ ਵਾ। ਔਰ ਮੈਨੂੰ ਇਹ ਆਸ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੀ ਅਗਵਾਈ ਦੇ ਵਿੱਚ ਵੱਡੀ ਲੀਡ ਆਪਾਂ ਇਹਨਾਂ ਨੂੰ ਇੱਥੋਂ ਦਿਆਵਾਂਗੇ। ਔਰ ਇਸ ਹਲਕੇ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਦੀ ਵੋਟ ਬਹੁਤ ਜ਼ਿਆਦਾ ਵਾ ਔਰ ਸਾਰੀ ਜਿਹੜੀ ਵੋਟ ਆ ਉਹ ਪਿਛਲੀ ਵਾਰੀ ਜਿਹੜੀ ਆ ਉਹ ਕਾਂਗਰਸ ਨੂੰ ਗਈ ਸੀਗੀ, ਆਮ ਆਦਮੀ ਪਾਰਟੀ ਨੂੰ ਗਈ ਸੀ, ਲੇਕਿਨ ਇਸ ਵਾਰ ਇਹ ਜਿਹੜਾ ਐਫਰਟਸ ਅਸੀਂ ਕੀਤਾ ਵਾ ਇੱਥੇ, ਜਿਹੜੀ ਅਸੀਂ ਕੋਸ਼ਿਸ਼ ਕੀਤੀ ਆ ਔਰ ਲੋਕਾਂ ਨੇ ਆਪ ਮੁਹਾਰੇ ਹੋ ਕੇ ਸਾਡੇ ਨਾਲ ਸਾਡੀ ਬੇਨਤੀ ਨੂੰ ਕਬੂਲ ਕਰਕੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦਿੱਤਾ ਵਾ ਔਰ ਈਸਾਈ ਭਾਈਚਾਰਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ।